ਹਲਕਾ ਬੱਲੂਆਣਾ ਦੇ ਪਿੰਡ ਅਮਰਪੁਰਾ ਵਿੱਚ ਪਏ ਭਾਰੀ ਮੀਂਹ ਕਾਰਨ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਇੱਥੋਂ ਦੀਆਂ ਗਲੀਆਂ ਨੇ ਝੀਲਾਂ ਦਾ ਰੂਪ ਧਾਰ ਲਿਆ ਹੈ ਤੇ ਸਾਰਾ ਪਿੰਡ ਹੀ ਪਾਣੀ ਵਿੱਚ ਡੁੱਬਿਆ ਪ੍ਰਤੀਤ ਹੋ ਰਿਹਾ ਹੈ, ਜਦਕਿ ਕਈ ਲੋਕਾਂ ਦੇ ਘਰਾਂ ਵਿੱਚ ਵੀ ਭਾਰੀ ਨੁਕਸਾਨ ਹੋਇਆ ਹੈ। ਪਿੰਡ ਦੇ ਸਰਕਾਰੀ ਸਕੂਲ ਨੂੰ ਜਾਂਦੀ ਮੁੱਖ ਸੜਕ ਵੀ ਪਾਣੀ ਵਿੱਚ ਡੁੱਬ ਗਈ, ਜਿਸ ਕਾਰਨ ਬੱਚਿਆਂ ਤੇ ਅਧਿਆਪਕਾਂ ਨੂੰ ਸਕੂਲ ਜਾਣ ਲਈ ਨਾਲ ਦੇ ਪਲਾਂਟ ਵਿੱਚ ਪੌੜੀ ਲਗਾ ਕੇ ਸਕੂਲ ਵਿੱਚ ਦਾਖਲ ਹੋਣਾ ਪਿਆ। ਸਕੂਲ ਅਧਿਆਪਕਾਂ ਨੇ ਦੱਸਿਆ ਕਿ ਪਿੰਡ ਵਿੱਚ ਮੀਂਹ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਬੱਚੇ ਸਕੂਲ ਨਹੀਂ ਪਹੁੰਚ ਸਕੇ ਤੇ ਪਾਣੀ ਦੀ ਸਮੱਸਿਆ ਸੰਬੰਧੀ ਉਹ ਲਿਖਤੀ ਵਿੱਚ ਉੱਚ ਅਧਿਕਾਰੀਆਂ ਨੂੰ ਭੇਜ ਚੁੱਕੇ ਹਨ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪਹਿਲਾਂ ਤਾਂ ਧੰਨਵਾਦ ਕਿ ਪੱਤਰਕਾਰ ਵੀਰ ਆਏ ਨੇ, ਉਸ ਦੇ ਨਾਲ ਨਾਲ ਪਿੰਡ ਵਾਲੇ ਜਿਹੜੇ ਪਤਵੰਤੇ ਸੱਜਣ ਹੈ, ਉਹਨਾਂ ਨੇ ਵੀ ਦਰਸ਼ਨ ਦਿੱਤੇ ਨੇ। ਸਮੱਸਿਆਵਾਂ ਬੜੀਆਂ ਗੰਭੀਰ ਨੇ। ਸਕੂਲ ਦਾ ਹਾਲਾਤ ਜਿਹੜੇ ਇਹ ਹੈਗੇ ਆ ਕਿ ਜਿੱਥੇ 800 ਬੱਚੇ ਹੈਗੇ ਤੇ ਅੱਜ 100 ਬੱਚੇ ਵੀ ਸਕੂਲ 'ਚ ਨਹੀਂ ਆ ਪਾਏ। ਵਜ੍ਹਾ ਹੁਣ ਕਮੀ ਕਿਸੇ ਦੀ ਰਹੀ ਹੋਵੇ, ਪ੍ਰਸ਼ਾਸਨ ਦੀ ਰਹੀ ਹੋਵੇ, ਪਿੰਡ ਦੀ ਰਹੀ ਹੋਵੇ, ਉਹ ਗੱਲਾਂ ਬਾਅਦ ਦੀਆਂ, ਪਰ ਇਹਨੂੰ ਹੱਲ ਕਰਨਾ ਜਿਹੜਾ ਹੈ ਉਹ ਪ੍ਰਥਮ ਹੋਣਾ ਚਾਹੀਦਾ ਹੈ। ਆਪਾਂ ਇਹਨੂੰ ਹੱਲ ਕਰੀਏ ਕਿਸੇ ਵੀ ਲੈਵਲ ਤੇ, ਅੱਛਾ ਹੋਏਗਾ ਜੇ ਪ੍ਰਸ਼ਾਸਨ ਕਰੇ।
ਤੇ ਅੱਜ ਜਿਵੇਂ ਗੱਲ ਕਰਦੇ ਆ, ਜਿਹੜੇ ਪਹੁੰਚੇ ਹੈਗੇ ਆ ਉਹ ਵੀ ਇੰਨੇ ਰਿਸਕ ਲੈ ਕੇ ਪਹੁੰਚੇ ਆ। ਬਿਜਲੀ ਦੇ ਦੋ ਪੋਲ ਹੈਗੇ ਆ ਪਿੱਛੇ, ਕੁਝ ਵੀ ਜਾਨੀ ਤੇ ਮਾਲੀ ਹਾਦਸਾ ਜਿਹੜਾ ਹੈਗਾ ਉੱਥੇ ਹੋ ਸਕਦਾ ਸੀ, ਪਰ ਸ਼ੁਕਰ ਹੈ ਕੁਝ ਇਸ ਤਰ੍ਹਾਂ ਦਾ ਨਹੀਂ ਹੋਇਆ। ਹੁਣ ਇਹੀ ਹੈ ਬੇਨਤੀ ਕਿ ਜਿਹੜੇ ਅਧਿਆਪਕ ਹੈ ਉਹ ਕਿਵੇਂ ਪੌੜੀਆਂ ਰਾਹੀਂ ਜਿਹੜੇ ਹੈਗੇ ਆ School ਦੇ ਵਿੱਚ ਪਹੁੰਚ ਸਕਦੇ ਹੈਗੇ ਆ, ਬੜਾ ਔਖਾ ਕੰਮ ਹੈਗਾ। ਤੇ ਬੱਚੇ ਕਿਵੇਂ ਆਣਗੇ, ਤੇ ਜੇ ਨਾ ਆਣਗੇ ਤਾਂ ਫਿਰ ਆਪਾਂ ਚੰਗੀ ਜਾਂ ਗੁਣਵੱਤਾ ਵਾਲੀ ਸਿੱਖਿਆ ਦੀ ਗੱਲ ਕਿਵੇਂ ਕਰਾਂਗੇ? ਸੋ ਜ਼ਰੂਰੀ ਹੈ ਕਿ ਇਸ ਨੂੰ ਸਾਫ਼ ਸੁਥਰਾ ਕਰਕੇ ਤੇ ਰਾਹ ਨੂੰ ਸਹੀ ਕੀਤਾ ਜਾਵੇ। ਬਸ ਇਹ ਹੈਗੀ ਹੈ ਮੰਗ।
ਆਪਣੇ ਪ੍ਰਾਇਮਰੀ School 'ਚ ਟੋਟਲ ਕਿੰਨੇ ਬੱਚੇ ਸਰ?
ਸਾਡੇ ਕੋਲ 246 ਬੱਚੇ ਹੈਗੇ ਆ ਤੇ ਜੇ ਅੱਜ ਦੀ ਗੱਲ ਕਰੀਏ ਤਾਂ 40 ਬੱਚੇ ਹੈਗੇ ਆ ਜੀ।
ਸਰ, ਉਹ ਕਿਵੇਂ School ਕਿਵੇਂ ਪਹੁੰਚੇ ਸਰ ਅੱਜ?
ਉਹਨਾਂ ਦਾ ਤਰੀਕਾ ਇਹੀ ਹੋਇਆ ਕਿ ਪਿਛਲੇ ਪਾਸੇ ਇੱਕ ਗਲੀ ਹੋਰ ਲੱਗਦੀ ਹੈਗੀ ਹੈ ਤੇ ਉੱਥੇ ਪੌੜੀ ਲਾ ਕੇ ਉਹਨਾਂ ਬੱਚਿਆਂ ਨੂੰ ਰੈਸਕਿਊ ਕੀਤਾ ਇੱਕ ਕਿਸਮ ਦਾ। ਤੇ ਐਵੇਂ ਹੀ ਅਧਿਆਪਕ ਆਏ ਆ, ਜਿਨ੍ਹਾਂ ਵਿੱਚੋਂ ਇੱਕ ਅਧਿਆਪਕਾ ਗਰਭਵਤੀ ਨੇ ਤੇ ਇਸ ਕਰਕੇ ਉਹਨਾਂ ਨੂੰ ਪਰਲੇ ਪਾਸੇ ਕਿਸੇ ਦੇ ਘਰੇ ਠਹਿਰਾਇਆ ਹੋਇਆ ਹੈ।
ਕੀ ਮੰਗ ਕੀ ਕਰਦੇ ਹੋ ਸਰ?
ਮੰਗ ਤਾਂ ਇਹ ਹੈ ਕਿ ਆਪਾਂ ਜੇ ਸਿੱਖਿਆ ਦੀ ਗੱਲ ਕਰਨੀ ਹੈ, ਉੱਚ ਸਿੱਖਿਆ ਦੀ ਗੱਲ ਕਰਨੀ ਹੈ, ਵਧੀਆ ਸਿੱਖਿਆ ਦੀ ਗੱਲ ਕਰਨੀ ਹੈ, ਤੇ ਜ਼ਰੂਰੀ ਹੈ ਕਿ ਉਹ ਇਨਫਰਾਸਟ੍ਰਕਚਰ ਤਾਂ ਉਸੇ ਤਰ੍ਹਾਂ ਦਾ ਹੋਵੇ ਵੀ ਬੱਚੇ ਦੀ ਪਹੁੰਚ ਤਾਂ ਹੋਵੇ School ਤੱਕ।
ਉਧਰ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਦੇ ਪਿੰਡ ਵਿੱਚ ਸੇਮ ਨਾਲੇ ਤੱਕ ਪਾਈਪਲਾਈਨ ਵਿਛਾਈ ਜਾਵੇ, ਤਾਂ ਹੀ ਪਿੰਡ ਵਿੱਚ ਮੀਂਹ ਦੇ ਪਾਣੀ ਦੀ ਨਿਕਾਸੀ ਦਾ ਪੱਕਾ ਹੱਲ ਹੋ ਸਕਦਾ ਹੈ।
ਦਿੱਕਤ ਆ ਰਹੀ ਹੈ?
ਦਿੱਕਤ ਤਾਂ ਪੱਤਰਕਾਰ ਸਾਹਿਬ ਇਹ ਹੈ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ ਤੇ ਬਹੁਤ ਬੁਰਾ ਹਾਲ ਹੈ। ਸਾਡਾ School ਦਾ ਇਹ ਰਸਤਾ School ਨੂੰ ਜਾਂਦਾ ਹੈ, ਇਹ ਸਾਰੇ ਪਿੰਡ ਨੂੰ ਜਾਂਦਾ ਹੈ, ਜਿਹੜਾ ਇੱਕੋ ਹੀ ਰਸਤਾ ਹੈਗਾ, ਹੋਰ ਕੋਈ ਦੂਜਾ ਰਸਤਾ ਪਿੰਡ ਨੂੰ ਵੜਨ ਵਿੱਚ ਨਹੀਂ ਹੈ। ਤੇ ਅਸੀਂ ਪਿੰਡ ਅਮਰਪੁਰਾ ਜ਼ਿਲ੍ਹਾ ਫਾਜ਼ਿਲਕਾ ਦੇ ਵਸਨੀਕ ਹਾਂ, ਪਿੰਡ ਵਾਸੀ ਅੱਜ ਇਕੱਠੇ ਹੋਏ ਹਾਂ। ਤੇ ਮੇਰੀ ਖਾਸ ਕਰਕੇ ਸਾਡੇ ਫਾਜ਼ਿਲਕਾ ਜ਼ਿਲ੍ਹਾ ਦੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਤੇ ਡੀਡੀਪੀਓ ਸਾਹਿਬ ਨੂੰ ਪਿੰਡ ਵਾਸੀਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਸੁਧ ਲਿੱਤੀ ਜਾਵੇ। ਛੋਟੇ ਛੋਟੇ ਬੱਚੇ ਜਿਹੜੇ ਪ੍ਰਾਇਮਰੀ School ਦਾ ਤੇ ਸੀਨੀਅਰ ਸੈਕੰਡਰੀ School ਦਾ ਜਾਣ ਦਾ ਇੱਕੋ ਹੀ ਰਸਤਾ ਹੈ, ਉਸ ਵਿੱਚ 4 ਸਾਲ ਦਾ ਬੱਚਾ ਅੱਜ ਜੇ ਕੋਈ ਜਾ ਰਿਹਾ, ਜੇ ਉਹ ਡਿੱਗ ਪਿਆ ਤਾਂ ਮਤਲਬ ਸਮਝਣਾ ਨਹੀਂ ਜੀ। ਅੱਗੇ ਛੱਪੜ ਹੈ, ਛੱਪੜ ਦਾ ਤੇ ਸੜਕ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਸੜਕ ਬਣੀ ਹੈ, ਕਿੱਥੇ ਛੱਪੜ ਹੈ, ਸਾਰਾ ਮਤਲਬ ਇੱਕ ਮੈਂ ਹੋਇਆ ਪਿਆ ਹੈ ਪਾਣੀ ਨਾਲ। ਤੇ ਪਿਛਲੇ 2 ਸਾਲ ਪਹਿਲਾਂ ਸਾਡੇ ਪਿੰਡ ਦਾ ਇੱਕ ਮੁੰਡਾ ਛੱਪੜ ਵਿੱਚ ਸੜਕ ਨਾ ਪਛਾਣਨ ਕਾਰਨ ਸੜਕ ਵਿੱਚ ਡਿੱਗ ਪਿਆ ਸੀ ਤੇ ਉਹਦੀ ਡੈਥ ਹੋ ਗਈ ਸੀ। ਤਾਂ ਕਿਰਪਾ ਕਰਕੇ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਪਿੰਡ ਵਾਸੀਆਂ ਦੀ ਬੇਨਤੀ ਹੈ ਕਿ ਸਾਡਾ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਮਿਹਰਬਾਨੀ।